ਅੱਜ ਲੁਧਿਆਣਾ ਦੇ ਵਿੱਚ ਇੱਕ ਕਾਰੋਬਾਰੀ ਵੱਲੋਂ ਆਪਣਾ ਜਨਮਦਿਨ ਗਰੀਬ ਲੋਕਾਂ ਦੇ ਨਾਲ ਮਿਲ ਕੇ ਮਨਾਇਆ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਯਾਰ ਦੋਸਤ ਅਤੇ ਰਿਸ਼ਤੇਦਾਰਾਂ ਨਾਲ ਮਿਲ ਕੇ ਸਾਰੇ ਲੋਕ ਹੀ ਆਪਣਾ ਜਨਮਦਿਨ ਮਨਾਉਂਦੇ ਹਨ, ਮਗਰ ਉਹਨਾਂ ਨੇ ਕਿਹਾ ਕਿ ਗਰੀਬ ਪਰਿਵਾਰਾਂ ਦੇ ਨਾਲ ਜਦੋਂ ਆਪਣਾ ਜਨਮਦਿਨ ਮਨਾਉਂਦੇ ਹਨ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਉਹਨਾਂ ਨੇ ਕਿਹਾ ਕਿ ਉਹ ਬਾਕੀਆਂ ਨੂੰ ਵੀ ਇਹੀ ਅਪੀਲ ਕਰਦੇ ਹਨ ਕਿ ਉਹ ਆਪਣਾ ਜਨਮਦਿਨ ਇਸੇ ਤਰੀਕੇ ਨਾਲ ਮਨਾਉਣ। ਇਸ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਇਸ ਤਰ੍ਹਾਂ ਹਰ ਸਾਲ ਆਪਣਾ ਜਨਮਦਿਨ ਗਰੀਬ ਪਰਿਵਾਰਾਂ ਦੇ ਨਾਲ ਹੀ ਮਿਲ ਕੇ ਮਨਾਉਂਦੇ ਹਨ ਅਤੇ ਉਹਨਾਂ ਨੂੰ ਇਸ ਤਰ੍ਹਾਂ ਆਪਣਾ ਜਨਮਦਿਨ ਮਨਾਉਣ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ।
ਸਾਰੇ ਭਰਾਵਾਂ ਨੂੰ ਭਾਜੀ ਵਧਾਈਆਂ। ਭਾਜੀ ਮੈਂ ਸੋਚਿਆ ਵੀ ਚਲੋ ਐਰਕਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਦੇ ਆ, ਠੀਕ ਹੈ। ਫਿਲੌਰ ਤੋਂ ਆਏ ਆ ਜਾਂ ਮਾਤਾ ਰਾਣੀ ਦੁਰਗਾ ਮਾਤਾ ਮੰਦਿਰ ਤੋਂ, ਇਹਨਾਂ ਨੂੰ ਮੈਂ ਕਾਰਡ ਵੰਡੇ ਆ, ਕਾਰਡ ਦੇ ਨਾਲ ਇਨਾਮ ਦਿੱਤੇ ਜਾਣਗੇ 51-5100 ਰੁਪਏ ਜਿਹੜਾ ਨੰਬਰ ਨਿਕਲਿਆ, ਠੀਕ ਆ। ਉਦੋਂ ਬਾਅਦ ਕੰਬਲ ਮੰਗਾਏ ਆ, ਕੰਬਲ ਇਨਾਮ ਦਿੱਤੇ ਜਾਣਗੇ। ਉਸ ਤੋਂ ਬਾਅਦ ਹੋਰ ਵੀ ਗਿਫਟ ਮੰਗਾਏ ਆ ਜਿਹੜੇ ਇਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਵੀ ਕੋਈ ਵੀ ਬੰਦਾ ਖਾਲੀ ਨਹੀਂ ਜਾਊ।
ਕੋਈ ਬੰਦਾ ਖਾਲੀ ਨਹੀਂ ਜਾਊਗਾ।
ਹੁਣ ਸਾਡੀ
ਕੀ ਕੀ ਆਈਟਮਾਂ ਰੱਖਿਆ ਤੁਸੀਂ ਖਾਣ ਪੀਣ ਵਾਸਤੇ ਵੀ?
ਖਾਣ ਪੀਣ ਵਾਸਤੇ ਜਿੱਦਾਂ ਵਿਆਹ ਸ਼ਾਦੀ 'ਚ ਹੁੰਦਾ ਉਹੀ ਹੈਗਾ, ਜੋ ਵੀ ਵਿਆਹ ਸ਼ਾਦੀ 'ਚ ਹੁੰਦਾ ਆਪਣੇ ਛੋਲੇ, ਪੂੜੀਆਂ, ਖੀਰ, ਮਟਰ ਪਨੀਰ, ਜੋ ਵੀ ਰਾਇਤਾ ਰੂਤਾ ਸਭ, ਜੋ ਵੀ ਕੌਫੀ, ਜੋ ਵੀ ਜਾਣੀ ਕਿ ਵਿਆਹ ਸ਼ਾਦੀਆਂ 'ਚ ਹੁੰਦਾ।
ਕੁਛ ਨਾ ਕੁਛ ਜੋ ਮਟਰ ਪਨੀਰ, ਗਜਰੇਲਾ ਸਭ ਕੁਛ ਹੀ ਹੈ ਜੀ, ਦਹੀਂ ਵਗੈਰਾ, ਰਾਇਤਾ।
ਕਿੰਨੇ ਕੁ ਬੰਦੇ ਆਏ ਹੋਏ ਆ ਹੁਣ ਇਸ ਟਾਈਮ?
ਬੰਦੇ ਮੈਂ ਤਾਂ ਭਾਈ 200 ਬੁਲਾਏ ਆ, ਮੇਰੇ ਖਿਆਲ 500 ਬੱਚਾ ਇਕੱਠਾ ਹੋ ਗਿਆ, ਬੱਚੇ ਜ਼ਿਆਦਾ ਆਏ ਆ।
ਨਹੀਂ, ਤੁਸੀਂ
ਮੈਨੂੰ ਤਾਂ ਖੁਸ਼ੀ ਆ ਅੱਜ, ਮੇਰੇ ਭਾਵੇਂ ਹੋਰ ਆਣ 500।
ਤੁਹਾਨੂੰ ਆਈਡੀਆ ਆਇਆ ਹੈ ਕਿ ਲੋਕ ਲੋਕੀ ਹਾਂ।
ਨਹੀਂ, ਲੋਕੀ ਤਾਂ ਆਪਣੇ ਰਿਸ਼ਤੇਦਾਰ ਬੁਲਾਉਂਦੇ, ਦੋਸਤ ਬੁਲਾਉਂਦੇ, ਤੁਸੀਂ ਇਹਨਾਂ ਨੂੰ ਬੁਲਾ ਰਹੇ ਹੋ।
ਉਹ ਭਾਜੀ ਰਿਸ਼ਤੇਦਾਰ ਸਾਲੇ ਖਾ ਪੀ ਕੇ ਚੱਲ ਜਾਂਦੇ ਆ, ਬਾਅਦ ਚ ਪੁੱਛਦੇ ਕੋਈ ਨਹੀਂ। ਕੋਈ ਕਹਿੰਦਾ ਸਵਾਦ ਲੱਗਾ, ਕੋਈ ਇਹਨਾਂ ਨੂੰ ਤਾਂ ਲੱਗਣਾ ਹੀ ਸਵਾਦ ਆ, ਠੀਕ ਆ। ਰਿਸ਼ਤੇਦਾਰਾਂ ਦੀ ਕਿਹੜੀ ਗੱਲ ਆ, ਆਪਾਂ ਰਿਸ਼ਤੇਦਾਰਾਂ ਨੂੰ ਕੀ, ਰਿਸ਼ਤੇਦਾਰਾਂ ਬਾਅਦ ਚ ਘਰ ਜਾ ਕੇ ਮਨਾ ਲਾਂਗੇ ਉਹਨਾਂ ਨਾਲ, ਆ ਹੀ ਜਾਣੇ ਰਿਸ਼ਤੇਦਾਰ ਵੀ।
ਪਿਛਲੇ ਸਾਲ ਪਿਛਲੇ ਹਾਂਜੀ, ਪਿਛਲੇ ਸਾਲ ਤੁਸੀਂ ਪਹਿਲਾਂ ਇਹਨਾਂ ਨੂੰ ਫਿਲਮ ਦਿਖਾਈ, ਫਿਰ ਇਹਨਾਂ ਨੂੰ ਹੋਟਲ ਦੇ ਵਿੱਚ ਵਧੀਆ
ਹਾਂਜੀ ਹਾਂ, ਪਿਛਲੇ ਸਾਲ ਅਸੀਂ ਉੱਥੇ ਮਾਲ 'ਚ ਕੀਤਾ ਸੀਗਾ ਤੇ ਮਾਲ 'ਚ ਕੋਈ ਏਡਾ ਵਧੀਆ ਲੱਗਿਆ ਨਹੀਂ, ਕਿਉਂਕਿ ਇਹਨਾਂ ਨੂੰ ਮੈਂ ਖਵਾ ਪਿਆ ਨਹੀਂ ਸਹੀ ਤਰੀਕੇ ਨਾਲ ਸਕਿਆ, ਕਿਉਂਕਿ ਉਹ ਸਾਲੇ ਲਿਆਉਂਦੇ ਕੁਛ ਸੀ, ਕੋਈ ਬਿੱਲ ਬਣਾ ਇੱਦਾਂ ਉੱਦਾਂ, ਹੁਣ ਮੈਨੂੰ ਪਸੰਦ ਨਹੀਂ ਆਇਆ ਐਰਕਾ। ਇਸ ਕਰਕੇ ਮੈਂ ਆਪਣਾ ਸਾਰਾ ਅਰੇਂਜਮੈਂਟ ਕੀਤਾ ਵਾ, ਠੀਕ ਆ। ਪਿਛਲੇ ਸਾਲ ਇਹਨਾਂ ਫਿਲਮ ਦਾ ਸੀ ਫਾਈਟਰ, ਉਸ ਤੋਂ ਬਾਅਦ ਸਾਰਿਆਂ ਨੂੰ ਪੈਸੇ ਦੇ ਕੇ ਤੋਰੇ ਸੀਗੇ।
ਤੇ
ਪਿਛਲੇ ਸਾਲ ਤਾਂ ਬੰਦਾ 150 ਸੀਗਾ, ਐਰਕਾ ਦਾ ਮੇਰਾ 500 ਬੰਦਾ।
ਇਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਲਈ ਡੀਜੇ ਸਪੈਸ਼ਲ ਲਵਾਏ ਜਾਣ, ਤੁਹਾਡੇ
ਤੇ
ਇਹ ਡੀਜੇ ਇਹਨਾਂ ਕਰਕੇ ਲਵਾਇਆ, ਇਹਨਾਂ ਨੇ ਕਿਹਾ ਡੀਜੇ ਲਵਾਉਣਾ ਵਾ, ਠੀਕ ਹੈ।
ਸਾਹਮਣੇ ਡੀਜਿਆਂ ਦਾ ਵੀ ਇੰਤਜ਼ਾਮ ਆ।
ਮੈਂ ਤਾਂ ਆਰਕੈਸਟਰਾ ਲਾਉਣੀ, ਉਹ ਕਹਿੰਦੇ ਇਹ ਕਹਿੰਦੇ ਨਹੀਂ ਜੀ, ਚਲੋ ਠੀਕ ਹੈ। ਮੈਂ ਕਿਹਾ ਕੋਈ ਨਹੀਂ, ਆਪ ਨੇ ਕਹਿੰਦੇ ਡਾਂਸ ਕਰਨਾ ਸਾਰੇ ਬੱਚੇ, ਠੀਕ ਹੈ ਜੀ।
ਤੇ ਇਸ ਵਾਰ ਤੁਸੀਂ 51 5100 ਦਾ ਇਨਾਮ ਵੀ
ਆਹ ਦੋਨੇ ਫੋਨ ਵੱਜੀ ਜਾਂਦੇ ਪਏ
ਉਹ ਕੋਈ ਨਾ ਆਟੋ ਵਾਲਿਆਂ ਦੀ ਆ।
ਕੱਢ ਰਹੇ ਹੋ, 5100 ਦਾ ਇਨਾਮ ਵੀ ਕੱਢ ਰਹੇ ਹੋ ਇਹਨਾਂ
ਆ। 51 5100 ਦੇ ਇੱਕ ਨਹੀਂ ਭਾਜੀ, ਜ਼ਿਆਦਾ ਇਨਾਮ ਕੱਢ ਰਹੇ ਆ।
ਜੀ।
ਹਾਂਜੀ ਹਾਂ, ਕੰਬਲ ਵੀ 100 ਕੰਬਲ ਲਿਆਂਦਾ, 100 ਕੰਬਲ ਲਿਆਂਦਾ, ਬਾਕੀ ਹੋਰ ਆ ਰਹੇ ਆ।
ਤੇ ਨਾਲ ਕਹਿੰਦੇ ਕੰਬਲ ਵੀ ਦੇ ਰਹੇ। ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹ ਬਈ ਇੱਦਾਂ ਹੀ ਮਨਾਓ ਭਾਜੀ ਖੁਸ਼ੀਆਂ, ਆਪਣੇ ਇਹਨਾਂ ਨਾਲ ਮਨਾਓ, ਗਰੀਬ ਆ ਰਹੇ ਹੋ, ਰਿਸ਼ਤੇਦਾਰ ਤਾਂ ਖਾ ਪੀ ਕੇ ਤੁਰ ਜਾਂਦੇ ਆ।
ਜ਼ਿਆਦਾਤਰ ਜਿਹੜੇ ਅਮੀਰ ਲੋਕ ਹੁੰਦੇ ਉਹ ਹੋਟਲਾਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਫੈਮਲੀਆਂ ਨਾਲ ਕਰਦੇ, ਤੁਸੀਂ ਸਪੈਸ਼ਲ ਇਹ ਕਿਉਂ ਕੀਤਾ ਗਿਆ?
ਉਹ ਭਾਈ ਮੇਰਾ ਦਿਲ ਇੱਦਾਂ ਹੀ ਮੰਨਦਾ, ਮੇਰਾ ਦਿਲ ਨੇ ਕਿਹਾ ਵੀ ਆਹ ਕਰਨਾ, ਆਪਾਂ ਜੋ ਕਰਨਾ ਜੋ ਦਿਲ ਕਵੇ ਉਹ ਕਰਦੇ ਆ।
ਤੁਹਾਨੂੰ ਇਹਦੇ ਨਾਲ ਸੰਤੁਸ਼ਟੀ ਮਿਲਦੀ?
ਸੰਤੁਸ਼ਟੀ ਸੰਤੁਸ਼ਟੀ ਨਹੀਂ, ਰੱਬ ਨੇ 100 ਗੁਣਾ ਐਡਵਾਂਸ ਦੇ ਦਿੱਤਾ ਮੈਨੂੰ। ਆ ਜਿੰਨਾ ਮੇਰਾ ਲੱਗਣਾ 100 ਗੁਣਾ ਐਡਵਾਂਸ ਹੀ ਭੇਜਤਾ, ਕੱਲ੍ਹ ਹੀ ਭੇਜਤਾ ਸੀਗਾ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਇੱਦਾਂ ਦੇ
ਹਾਂ, ਆਪਣੇ ਕੋਲ ਤਾਂ ਇੱਦਾਂ ਦਾ ਭੋਲੇ ਸ਼ੰਕਰ ਇੱਦਾਂ ਦਿੰਦਾ ਆਪਾਂ ਨੂੰ।
ਲੋਕਾਂ ਲਈ ਇਹ ਸੁਨੇਹਾ ਭਾਈ, ਜਿੰਨੇ ਵੀ ਗਰੀਬ
ਲੋਕ?
ਲੋਕਾਂ ਦੀ ਸਿਨੇਮਾ ਇੱਦਾਂ ਕਰੋ ਗਰੀਬ, ਹਾਂ ਭਲਾ ਕਰਨ।
ਲੋਕ ਆ ਸਾਰੇ ਇਦਾਂ ਹੀ ਭਲਾ ਕਰਨ, ਜਿੱਦਾਂ ਭਾਜੀ ਕਰ ਰਹੇ ਆ ਵੀ ਸਾਰੇ ਇਦਾਂ ਹੀ ਭਲਾ ਕਰਨ।
ਹਾਂ ਹੋਰ ਮੇਰੇ ਹੁਣ ਬੱਚੇ ਕਹਿੰਦੇ ਆ ਜੀ ਆਹ ਗਿਫਟ ਲਿਆਂਦਾ, ਉਹ ਗਿਫਟ ਲਿਆਂਦਾ। ਮੈਂ ਕਿਹਾ ਮੈਨੂੰ ਕੋਈ ਗਿਫਟ ਦੀ ਲੋੜ ਨਹੀਂ ਹੈਗੀ, ਜਿਹੜੇ ਤੁਸੀਂ ਮੈਨੂੰ ਗਿਫਟ ਲਿਆ ਕੇ ਨਾ ਗਊਸ਼ਾਲਾ ਜਾ ਕੇ, ਠੀਕ ਆ, ਪੱਠੇ ਪਾਓ, ਗੁੜ ਪਾਓ। ਮੇਰੇ ਬੱਚੇ ਸਾਰੇ ਉੱਧਰ ਹੀ ਗਏ ਹੋਏ ਆ।
ਲਗਭਗ ਅੱਜ ਕਿੰਨਾ ਕੁ ਖਰਚਾ ਹੋ ਜਾਏਗਾ ਤੁਹਾਡਾ?
ਉਹ ਭਾਈ ਖਰਚਾ ਹੁਣ ਅੱਜ ਪਤਾ ਨਹੀਂ ਲੱਗਣਾ, ਬੰਦੇ ਜ਼ਿਆਦਾ ਆ ਗਏ ਹੁਣ, ਕੋਈ ਨਹੀਂ, ਉਹ ਤਿੰਨ ਚਾਰ ਪੇਟੀਆਂ ਲੱਗ ਜਾਣਗੀਆਂ, ਹੋਰ ਕਿੰਨੀਆਂ ਕੁ ਲੱਗਣਗੀਆਂ।
ਠੀਕ ਹੈ।